ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778 ਜੀ। ਅੱਜ ਦੀ ਵੀਡੀਓ ਪਿੰਡ ਬੱਧਨੀ ਖੁਰਦ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਦੋ ਨਗ ਆ, ਦੋਨੇ ਸੂਏ ਸਵਾਏ ਆ ਜੀ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮਨਦੀਪ, ਪਿੰਡ ਬੱਧਨੀ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ 7986717457।
ਦੋਨੇ ਨਗ ਸੂਏ ਆ ਬਾਈ।
ਹਾਂਜੀ, ਦੋਨੇ ਨਗ ਹੀ ਸੂਏ ਆ।
ਇੱਧਰੋਂ ਹੀ ਸ਼ੁਰੂ ਕਰ। ਪਹਿਲਾਂ ਤਾਂ ਬਾਈ ਬਰੋਬਰ ਹੋ ਜੀ, ਹਾਈਟ ਚੈੱਕ ਕਰੋ ਵੈੜ ਦੀ, ਕੋਈ ਐ ਛੋਟਾ ਮੰਨ ਕੇ ਨਾ ਆਵੇ ਵੀਰੇ, ਬਾਈ ਦੇ ਤਾਂ ਮੋਢੇ ਤੋਂ ਵੀ ਤਾਂ ਲੰਘਦੀ ਹੈ ਜੀ।
ਹਾਂ, ਨਾਗ ਨਹੀਂ ਸੂਆ ਪਹਿਲਾ ਵੀਰੇ।
ਸੂਆ ਕਿੰਨਵਾਂ ਸੂਈ ਹੈ ਜੀ? ਠੀਕ ਹੈ। ਦੰਦੋ ਜੀ?
ਦੰਦੋਂ ਛਿੱਗੀ ਹੋਣੀ ਆ ਵੀਰੇ।
ਚੈੱਕ ਨਹੀਂ ਕੀਤੀ।
ਹਾਂ, ਛਿੱਗੀ ਆ ਉਹ।
ਠੀਕ ਆ। ਕਦੋਂ ਸੂਈ ਹੈ ਜੀ?
ਇਹਨੂੰ ਮੰਨ ਕੇ ਚਲੋ 2 ਕੁ ਘੰਟੇ ਹੋ ਗਏ।
ਬੱਚਾ ਕੀ ਹੈ ਜੀ?
ਵੱਛੀ ਆ ਵੀਰੇ ਮਗਰ।
ਵੱਛੀ ਜਰਸੀ ਆ ਮਗਰ ਹਨਾ।
ਹਾਂਜੀ ਵੀਰੇ।
ਜੇਰ ਪੈਣੀ ਹਜੇ ਬਾਕੀ ਆ। ਕੱਢਿਆ ਥੋੜਾ ਘਣਾ ਬੋਲਾ।
2 ਕੁ ਕਿਲੋ ਕੱਢਿਆ ਵੀਰੇ।
ਥਣਾ ਦੀ ਡੰਨ?
ਮੈਂ ਕਹਿੰਦਾ ਇੱਕ ਨੰਬਰ ਆ।
ਕਿੰਨਾ ਬਾਜੂ ਵੀਰੇ?
ਦੁੱਧ ਦੇ ਦੂਗੀ ਵੀਰੇ 17 18 ਜਿੱਡੀ ਕਾ ਆਪਾਂ ਕੋਈ ਬਾਹਲਾ ਵੀ ਨਹੀਂ, 17 18 ਕਿਲੋ ਇਹਨੂੰ।
ਕੋਈ ਬਾਹਲਾ ਨਹੀਂ, ਤਿਆਰੀ ਤਾਂ 20 ਕਿਲੋ ਵਾਲੀ ਦੱਸਦੀ ਹੈ, ਪਰ ਐਵੇਂ ਆਪਾਂ ਕਹਿ ਕੇ ਦੇ ਦਈਏ 17 18 ਕਿਲੋ ਦਾ ਕਿਤੇ ਗਿਆ ਹੀ ਨਹੀਂ ਤੋ।
ਸਹੀ ਗੱਲ ਹੈ। ਉਹ ਬਾਕੀ ਜੀ ਜਾਂ ਪਾ ਲਓ, ਉਹ ਜਾਂ ਕੱਢ ਲਓਗੇ ਵੀਰੇ।
ਬਾਕੀ ਦੁੱਧ ਸੇਵਾ ਦਾ, ਇਹ ਕੀ ਪਤਾ ਅਗਲੇ ਨੇ 25 ਚੋ ਲੈਣਾ, ਤੇ ਜੇ ਨਾ ਪਾਵਾਂਗੇ ਪਾਈਆ ਵੀ ਨਹੀਂ ਦੇਣਾ ਇਹਨੇ।
ਹਾਂ, ਦੁੱਧ ਸਹੀ ਗੱਲ ਹੈ। ਇਹ ਤਾਂ ਗੱਲ ਹੈਗੀ ਹੈ ਵੀਰੇ।
ਤੋੜ ਕੇ ਦਿਖਾ ਦੀ, ਪਰ ਹੋਊ ਵੀ ਦੁੱਧ ਸੰਘਣਾ ਮੱਝਾਂ ਵਰਗਾ। ਬਾਕੀ ਚੈੱਕ ਕਰ ਸਕਦੇ ਹੋ ਤੁਸੀਂ। ਤਾਜੀ ਸੂਈ ਹੈ ਜੀ, ਬੱਚਾ ਮਗਰ ਵੱਛੀ ਹੈ ਜੀ। ਤਿਆਰੀ ਬਹੁਤ ਸੋਹਣੀ ਕੀਤੀ ਹੈ, ਸੋਹਣਾ ਤੇ ਵੱਡਾ ਸ਼ਾਨਦਾਰ ਹਵਾਨਾ। ਜੇਰ ਦੀ ਤੁਹਾਨੂੰ ਵੀਡੀਓ ਮਿਲ ਜੂਗੀ ਜਦੋਂ ਬਣ ਜੂਗੀ, ਤੇ ਬਾਈ ਕਹਿੰਦਾ ਆਪਾਂ ਵੀਡੀਓ ਬਣਾ ਲਾਂਗੇ। ਕੱਦ ਕਾਠ ਵੱਡਾ ਆ ਜਾਂਦਾ, ਸੂਆ ਪਹਿਲਾ ਜੀ, ਸਿੰਗ ਜ਼ਰੂਰ ਆ ਛੋਟੇ ਛੋਟੇ। ਮਾਰਦੀ ਮੁਰਦੀ ਤਾਂ ਨਹੀਂ ਬਾਈ?
ਨਹੀਂ ਨਹੀਂ ਵੀਰੇ, ਜਮਾ ਹੀ ਨਹੀਂ।
ਗਾਰੰਟੀ ਹੈ ਠੰਡੀ ਸੀਲ ਦੀ।
ਮੈਂ ਕਹਿੰਦਾ ਪੂਰੀ ਹੈ।
ਮੈਂ ਕਿਹਾ ਸੋਹਣਾ ਤੇ ਵੱਡਾ ਹਵਾਨਾ ਜੀ, ਥਣ ਕੱਲਾ ਕੱਲਾ ਨਿਖੜਵਾਂ, ਸੋਹਣਾ ਮੋਟਾ ਥਣ ਲੱਗਿਆ, ਫੋਟ ਛਾਂਕ ਕੋਈ ਵੀ ਨਹੀਂ। ਹਵਾਨੇ ਦੀ ਧੱਕ ਦੇਖ ਲਓ ਜੀ, ਅੱਗੇ ਨੂੰ ਵੀ ਕਿੰਨੀ ਆ ਤੇ ਬੈਕ ਸਾਈਡ ਨੂੰ ਵੀ ਕਿੰਨੀ ਆ ਜੀ। 17 18 ਕਿਲੋ ਬਾਈ ਕਹਿੰਦਾ ਆਪਾਂ ਕਹਿ ਕੇ ਦੇਣੀ ਆ ਜੀ, ਹੱਕ ਵੀ ਆ ਵੀਰੇ ਦੇਣ ਦਾ, ਜਿਹੜੇ ਹਿਸਾਬ ਨਾਲ ਤਿਆਰੀ ਆ। ਐਵੇਂ ਆਪਾਂ ਕਹਿ ਦਈਏ ਵੀ 5 ਕਿਲੋ ਕੱਢਿਆ, 6 ਕਿਲੋ ਕੱਢਿਆ, 2 2.5 ਕਿਲੋ ਕੱਢਿਆ ਜੀ।
ਆ ਉਹਦਾ ਕੋਈ ਫਾਇਦਾ ਹੀ ਹੈ ਨਹੀਂ ਯਾਰ ਵੀਰੇ, ਝੂਠ ਮਾਰਨਾ।
ਇਹ ਵੀਡੀਓ ਬਣਾਉਣੀ ਕਰਕੇ ਸਿੱਧਾ ਆਪਾਂ ਪੰਜਾਬੀ ਚ ਦੱਸਦੇ ਆ ਬਈ ਤਾਂ ਘੱਟ ਕੱਢਿਆ, ਕਿਉਂਕਿ ਭਰੇ ਭਾਂਡੇ ਵੀਡੀਓ ਸੋਹਣੀ ਬਣ ਜਾਂਦੀ ਆ।
ਸਹੀ ਗੱਲ। ਨਹੀਂ, ਇਹ ਤਾਂ ਗੱਲ ਹੈਗੀ ਹੈ ਵੀਰੇ।
ਡਿਮਾਂਡ ਵੀਰੇ ਜਮਾ ਲੈਣ ਦੇ ਨਾਲ ਹੀ?
ਡਿਮਾਂਡ ਇਹਦੀ ਵੀਰੇ 70,000 ਰੁਪਈਆ ਲੈਣਾ।
ਫਿਕਸ ਹੀ ਜਾਇਜ਼ ਡਿਮਾਂਡ ਆ।
ਜਮਾ ਫਿਕਸ ਹੀ।
ਸੂਆ ਪਹਿਲਾ, ਤਿਆਰੀ ਬਹੁਤ ਚੰਗੀ ਆ, ਦੁੱਧ ਹੋਊ ਸੰਘਣਾ ਮੱਝਾਂ ਵਰਗਾ ਵੀਰੇ, ਵੱਡਾ ਤੇ ਠੋਸ ਹਵਾਨਾ, ਕੋਈ ਆਏ ਨਹੀਂ ਥੋੜੀ ਜਿਹਾ ਭਲਾ ਜ਼ਰੂਰ ਆ ਕਰ ਹੀ ਜਾਂਦਾ ਪਹਿਲੇ ਦੂਜੇ ਸੂਏ। 70,000 ਰੁਪਇਆ ਬਾਈ ਕਹਿੰਦਾ ਲੈਣਾ, ਚਲੋ ਛੋੜ ਛੱਪਾ ਆਏ ਗਏ ਸੱਜਣ ਦਾ ਹੋ ਜਾਊਗਾ। 2 ਨੰਬਰ ਤੇ ਆ ਜੀ ਵੀਰੇ ਡੱਬੀ ਤੇ, ਇੱਧਰ ਨੂੰ ਹੱਕ ਦੀ ਗਾਂ ਨੂੰ। ਸੂਆ ਕਿੰਨਵਾਂ ਜੀ?
ਇਹ ਵੀਰੇ ਪਹਿਲਣੀ ਇਹ ਆ।
ਇਹ ਵੀ ਪਹਿਲਣ ਆ। ਇਹ ਦੰਦੋਂ ਚੈੱਕ ਹੋਈ ਆ ਜੀ?
ਇਹ ਵੀਰੇ ਚੌਗੀ ਆ।
ਇਹ ਮੂੰਹ ਤੋਂ ਚਾਰ ਦੰਦ ਆ। ਇਹ ਕਦੋਂ ਸੂਈ ਹੈ ਜੀ?
ਇਹ ਵੀਰੇ ਮੰਨ ਕੇ ਚਲੋ ਇਹਨੂੰ ਦੂਜਾ ਦਿਨ ਹੋ ਗਿਆ ਸੂਈ ਨੂੰ।
ਬਾ ਕੋਈ ਨਹੀਂ, ਖੜੀ ਰਹਿਣ ਦੇ। ਦੂਜਾ ਦਿਨ ਜੀ।
ਹਾਂ, ਅੱਜ ਜਮਾ ਸਾਫ਼ ਕਰਤੀ ਸੀਗੀ।
ਬੱਚਾ ਬੱਚਾ ਕੀ ਹੈ ਜੀ?
ਇਹਦੇ ਮਗਰ ਵੀ ਵੀਰੇ ਵੱਛੀ ਹੋਈ ਹੈ।
ਇਹਦੇ ਡੱਬੀ ਵੱਛੀ ਆ ਹੈ। ਇਹ ਜੇਰ ਦੀ ਸਾਫ ਆ ਜੀ?
ਹਾਂਜੀ, ਮੈਂ ਕਹਿੰਦਾ ਜਮਾ ਸਾਫ਼ ਹੈ ਜੇਰ ਦੀ।
ਕਿੰਨਾ ਬੋਲਾ ਭਾਂਡੇ ਚ ਪਾਉਂਦੀ ਆ?
ਮੰਨ ਕੇ ਚਲੋ ਅੱਜ ਮੈਂ ਚੋਇਆ ਸੀ, ਜਮਾ ਸਾਫ਼ ਕਰਤੀ ਸੀਗੀ ਸਵੇਰੇ, 6 ਕਿਲੋ ਸਵੇਰੇ ਸੀਗਾ, 5 ਕਿਲੋ ਆਥਣੇ ਸੀਗਾ। ਉਹ ਹਾਂ, ਮੰਨ ਕੇ 10 11 ਕਿਲੋ ਆ।
10-11 ਕਿਲੋ ਹੋ ਗਿਆ, 10-11 ਕਿਲੋ ਹੋ ਗਿਆ।
ਕਿਉਂ ਹਜੇ ਜਿਵੇਂ ਜਿਵੇਂ ਚਵਾਈਆਂ ਹੋਣਗੀਆਂ ਉਵੇਂ ਉਵੇਂ।
ਉਵੇਂ ਸਾਫ ਹੀ ਉਵੇਂ ਹੋਣੀ, ਤੋਰ ਲਈ ਤਰੇ ਇਹਨੂੰ ਵੀ।
ਹਾਂ
ਇਹਦੇ ਵੀ ਸਿੰਗ ਆ, ਦੋਨੇ ਝੁੰਗੀਆਂ ਹੀ ਆ, ਕਰਮ ਵਾਲੀਆਂ ਹੁੰਦੀਆਂ ਕਹਿੰਦੇ ਹੁੰਦੇ ਸਿਆਣੇ ਬੰਦੇ ਝੁੰਗੀਆਂ। ਰੰਗ ਪ੍ਰਿੰਟ ਦੀ ਚੰਗੀ ਆ ਜੀ, ਕੱਦ ਕਾਠ ਵੀ ਚੰਗਾ ਆ ਜਾਂਦਾ। 10 ਤੋਂ 11 ਕਿਲੋ ਬੌਲੀ ਆਪਦੀ ਭਾਂਡੇ 'ਚ ਪਾ ਕੇ ਲੈ ਜਾਓ, 2 ਟਾਈਮ 4 ਟਾਈਮ 6 ਟਾਈਮ ਕਰ ਲਿਓ ਮਿਲਕਿੰਗ। ਛੋਟਾ ਛੋਟਾ ਸਿੰਗ ਆ, ਰੰਗ ਪ੍ਰਿੰਟ ਜਾਤ ਬਰੀਡ ਦੀ ਚੰਗੀ ਆ, ਮਗਰ ਬੱਚਾ ਵੱਛੀ ਆ, ਵੱਛੀ ਵੀ ਚੰਗੀ ਆ ਜੀ। ਤੇ ਇਹਦੀ ਫਿਰ ਛੋਟੀ ਜਿਹੀ ਡਿਮਾਂਡ ਜੀ।
ਵੀਰੇ, ਇਹਦਾ ਵੀ ਮੁੱਲ 70,000 ਹੀ ਹੈ ਯਾਰ।
ਠੀਕ ਹੈ, ਜੋੜਾ ਥੱਲੇ ਜੇ ਸੱਜਣ ਕੋਈ।
ਹਾਂ, ਫੇਰ ਮਾੜਾ ਮੋਟਾ ਮਾਨ ਤਾਨ ਹੋ ਜਾਊਗਾ ਵੀਰੇ।
ਠੀਕ ਹੈ ਜੀ, ਇਹਦਾ ਮੁੱਲ ਵੀ 70-70 ਹਜ਼ਾਰ ਦੇ ਜੋੜੇ ਆ, 1 ਲੱਖ
ਸਵੇਰੇ ਉਹ ਵੀ 7 ਵਜੇ ਜਮਾ ਸਾਫ਼ ਕੀਤੀ ਵੀ ਹੈ ਵੀਰੇ।
ਵੱਡੇ ਦਾ ਨਹੀਂ ਕੀਤੀ ਸੀਗੀ।
ਹਾਂ, ਜਮਾ ਬੂੰਦ ਬੂੰਦ ਨਿਚੋੜੀ ਹੈ ਸਵੇਰੇ, ਕੋਈ ਸਿੱਧੀ ਨਹੀਂ ਛੱਡੀ।
ਠੀਕ ਆ, ਠੀਕ ਆ। ਬਾਕੀ ਬਾਈ ਜਿੰਨਾ ਆਪਾਂ ਕਿਹਾ ਆਪਦੀ ਚੋ ਕੇ ਲੈ ਜੇ, ਆਪਾਂ ਤਾਂ ਇਹ ਗੱਲ ਕਹਿੰਦੇ ਹੁੰਦੇ ਜਿਹੜੇ ਵੀਰ ਨੇ ਪੈਸੇ ਲਾਉਣੇ।
ਸਹੀ ਗੱਲ ਆਏ ਲੋਕਾਂ ਵਾਂਗੂ ਨਹੀਂ ਸਿੱਧੀਆਂ ਛੱਡ ਕੇ ਵੀਡੀਓ ਬਣਾਉ, ਉਹ ਗਲਤ ਕੰਮ ਆ ਯਾਰ ਵੀਰੇ।
ਠੀਕ ਹੈ ਜੀ, 70,000 ਹੀ ਇਹਦਾ, 70,000 ਹੀ ਇੱਕ ਨੰਬਰ ਦਾ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ। ਜਿਹਨੂੰ ਨਗ ਪਸੰਦ ਆਉਂਦਾ ਨੰਬਰ ਸਕਰੀਨ ਤੇ ਚੱਲੂਗਾ ਜੀ। ਧੰਨਵਾਦ।